ਦੇਣੀ ਹੈ, ਜਿਹਨੇ ਸੰਸਾਰ ਨੂੰ ਰੱਬ ਵਾਲੇ ਪਾਸੇ ਜੋੜਨਾ ਹੈ। ਜੇ ਉਹੀ ਗੁਰੂ ਦੇ ਪਿਆਰੇ ਲੁੱਟ ਲੁੱਟ ਕੇ ਖਾਣ ਲੱਗ ਜਾਏ, ਫਿਰ ਬਣੇਗਾ ਕੀ? ਇਸੇ ਤਰ੍ਹਾਂ ਉਹ ਸਮਾਂ ਸੱਚੇ ਪਾਤਸ਼ਾਹ ਜੀ ਜਦੋਂ ਆਏ ਨਹੀਂ ਸੀ ਨਾ ਸੰਸਾਰ ਵਿੱਚ, ਇਦਾਂ ਹੀ ਹੋਈ ਸੀ ਵੀ ਪਾਪਾਂ ਦੀ ਇੰਨੀ ਜ਼ਿਆਦਾ ਧੁੰਦ ਛਾਈ ਹੋਈ, ਧੱਕਿਆਂ ਦੇ ਨਾਲ ਹਿੰਦੂ ਬਣਾ ਦੇਣਾ, ਧੱਕਿਆਂ ਦੇ ਨਾਲ ਧਰਮਾਂ ਦੇ ਵਿੱਚ ਤਬਦੀਲ ਕਰ ਦੇਣਾ। ਤੇ ਸੱਚੇ ਪਾਤਸ਼ਾਹ ਜੀ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਜਦੋਂ ਸੰਸਾਰ ਵਿੱਚ ਆਏ ਨਾ, ਤੇ ਇੰਨੀ ਜ਼ਿਆਦਾ ਪਾਪਾਂ ਦੀ ਧੁੰਦ, ਤੇ ਸੱਚੇ ਪਾਤਸ਼ਾਹ ਜੀਆਂ ਦਾ ਏਦਾਂ ਆਉਣਾ ਹੋਇਆ ਸੰਸਾਰ ਵਿੱਚ ਜਿਵੇਂ ਕੋਈ ਬਹੁਤ ਵੱਡਾ ਸੂਰਜ ਚੜ੍ਹ ਗਿਆ ਹੁੰਦਾ। ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਕਹਿੰਦੇ ਏਦਾਂ ਪ੍ਰਕਾਸ਼ ਹੋਇਆ ਸੱਚੇ ਪਾਤਸ਼ਾਹ ਜੀਆਂ ਦਾ ਵੀ ਪਾਪਾਂ ਦੀ ਜਿਹੜੀ ਧੁੰਦ ਸੀ ਨਾ, ਉਹਨਾਂ ਨੂੰ ਇੱਕਦਮ ਹੀ ਠੱਲ ਪੈ ਗਈ। ਤੇ ਜਿਵੇਂ ਸੂਰਜ ਚੜ੍ਹਦਾ ਏਦਾਂ ਸੱਚੇ ਪਾਤਸ਼ਾਹ ਜੀ ਚਮਕੇ, ਏਦਾਂ ਪ੍ਰਕਾਸ਼ ਹੋਇਆ। ਸਿੰਘ ਬੁੱਕੇ ਮਿਰਗਾਵਲੀ, ਕਹਿੰਦੇ ਜਿਵੇਂ ਜੰਗਲ ਵਿੱਚ ਸ਼ੇਰ ਬੁੱਕਦਾ ਨਾ, ਸਾਰੇ ਜਿੰਨੇ ਜਾਨਵਰ ਨੇ ਇੱਕਦਮ ਸਹਿਮ ਜਾਂਦੇ ਨੇ ਵੀ ਸ਼ੇਰ ਦੀ ਆਵਾਜ਼ ਹੈ, ਸਾਰੇ ਇੱਕਦਮ ਬਹਿ ਜਾਂਦੇ ਆ। ਕਹਿੰਦੇ ਸੱਚੇ ਪਾਤਸ਼ਾਹ ਜੀ ਜਦੋਂ ਸੰਸਾਰ ਵਿੱਚ ਆਉਣਾ ਹੋਇਆ ਤੇ ਏਦਾਂ ਫਿਰ ਜਿਹੜੇ ਪਾਪੀ ਸੀ ਨਾ, ਜਿਹੜੇ ਅਤਿਆਚਾਰੀ ਸੀ, ਇੱਕਦਮ ਸਹਿਮ ਗਏ, ਸਹਿਮ ਗਏ ਇੱਕਦਮ। ਫਿਰ ਸੱਚੇ ਪਾਤਸ਼ਾਹ ਜੀਆਂ ਦੇ ਨਾਲ ਵੀ ਗੁਰੂ ਦੇ ਪਿਆਰੇ ਉਹਨਾਂ ਨੇ ਬਹੁਤ ਜ਼ਿਆਦਾ ਵਿਤਕਰੇ ਕੀਤੇ। ਕਦੇ ਜਾਂਦੇ ਆ ਸੱਚੇ ਪਾਤਸ਼ਾਹ ਜੀਆਂ ਦੇ ਕੋਲ ਜਨੇਊ ਪਾਉਣ ਵਾਸਤੇ, ਤੇ ਸੱਚੇ ਪਾਤਸ਼ਾਹ ਜੀ ਉੱਥੇ ਕੀ ਮੰਗ ਰੱਖਦੇ ਆ ਵੀ ਏਦਾਂ ਦਾ ਜਨੇਊ ਮੇਰੇ ਪਾਓ, ਜੇ ਪਾਉਣਾ ਹੀ ਹੈ ਏਦਾਂ ਦਾ ਜਨੇਊ ਪਾਓ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹੋ ਜਨੇਊ ਜੀ ਕਾ ਕਈ ਤਾਂ ਪਾਂਡੇ ਕਤ। ਇੱਥੇ ਤਾਂ ਗੁਰੂ ਦੇ ਪਿਆਰਿਓ ਸੱਚੇ ਪਾਤਸ਼ਾਹ ਜੀਆਂ ਨੇ ਮਾਈਆਂ ਨੂੰ ਬਹੁਤ ਜ਼ਿਆਦਾ ਵੱਡਾ ਉੱਚਾ ਰੁਤਬਾ ਬਖਸ਼ਿਸ਼ ਕੀਤਾ ਹੈ। ਜਦੋਂ ਸੱਚੇ ਪਾਤਸ਼ਾਹ ਜੀਆਂ ਦੇ ਜਨੇਊ ਪਾਉਣ ਆਏ ਆ ਨਾ ਪੰਡਤ, ਧਰਮ ਦੀਆਂ ਮਰਿਆਦਾਵਾਂ ਸੀ, ਚਾਰ ਵਰਗਾਂ ਦੇ ਵਿੱਚ ਸਮਾਜ ਨੂੰ ਵੰਡਿਆ ਹੋਇਆ ਸੀ, ਖੱਤਰੀ, ਬ੍ਰਾਹਮਣ, ਸੂਦ, ਵੈਸ। ਵੀ ਜਿਹੜੇ ਖੱਤਰੀ ਨੇ, ਬ੍ਰਾਹਮਣ ਨੇ, ਉਹ ਧਰਮ ਦੀ ਪੂਜਾ ਕਰ ਸਕਦੇ ਆ। ਖੱਤਰੀਆਂ ਦੇ ਘਰ ਦੇ ਵਿੱਚ ਸੱਚੇ ਪਾਤਸ਼ਾਹ ਜੀਆਂ ਨੇ ਆਗਮਨ ਗੁਰਪੁਰਬ ਜਿਹੜਾ ਆਪਾਂ ਅੱਜ ਮਨਾ ਰਹੇ ਹਾਂ, ਪ੍ਰਕਾਸ਼ ਦਿਹਾੜਾ, ਸੱਚੇ ਪਾਤਸ਼ਾਹ ਜੀਆਂ ਨੇ ਜਨਮ ਧਾਰਨ ਕੀਤਾ। ਮੰਨੂ ਦੀਆਂ ਸਿਮਰਤੀਆਂ ਨੇ ਗੁਰੂ ਦੇ ਪਿਆਰੋ ਚਾਰ ਵਰਗਾਂ ਵਿੱਚ ਵੰਡਿਆ ਹੋਇਆ ਸੀ ਸਮਾਜ ਨੂੰ। ਕਿੱਤਿਆਂ ਦੇ ਹਿਸਾਬ ਦੇ ਨਾਲ ਸਮਾਜ ਨੂੰ ਵੰਡੀਆਂ ਪਾ ਦਿੱਤੀਆਂ। ਜਿਹੋ ਜਿਹਾ ਕੋਈ ਕਿੱਤਾ ਕਰਦਾ ਸੀ ਉਦਾਂ ਦੇ ਫਿਰ ਨਾਂ ਪੈ ਗਏ। ਜਿਹੜਾ ਕੋਈ ਜ਼ਮੀਨ ਦੀ ਵਾਹੀ ਕਰਦਾ ਸੀ, ਜ਼ਿਮੀਂਦਾਰ ਸੀ, ਤੇ ਉਹਨਾਂ ਨੂੰ ਜ਼ਿਮੀਂਦਾਰ ਕਹਿਣ ਲੱਗੇ। ਜੇ ਕੋਈ ਜੋੜੇ ਗੰਢਣ ਵਾਲਾ ਸੀ ਤੇ ਉਹਨਾਂ ਦਾ ਨਾਂ ਉਦਾਂ ਦਾ ਪਾ ਦਿੱਤਾ। ਸੁਨਿਆਰ ਦਾ ਕੰਮ ਕਰਦਾ ਸੀ, ਉਹਨਾਂ ਦਾ ਨਾਂ ਉਦਾਂ ਦਾ ਪਾ ਦਿੱਤਾ। ਪਰ ਸੱਚੇ ਪਾਤਸ਼ਾਹ ਜੀ ਨੇ ਸਭ ਗੱਲਾਂ ਕੱਟ ਕੀਤੀਆਂ ਨੇ ਗੁਰਬਾਣੀ ਅੰਦਰ। ਇੱਥੇ ਸੱਚੇ ਪਾਤਸ਼ਾਹ ਜੀ ਕਹਿੰਦੇ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਸਭ ਇੱਕ ਦੇ ਬਣਾਏ ਹੋਏ ਆ। ਤਾਂ ਹੀ ਤੇ ਸੱਚੇ ਪਾਤਸ਼ਾਹ ਜੀ ਨੇ ਇੱਕ ਦਾ ਉਪਦੇਸ਼ ਦਿੱਤਾ ਹੈ ਨਾ। ਇੱਕ ਤੋਂ ਸੱਚੇ ਪਾਤਸ਼ਾਹ ਜੀ ਨੇ ਸਾਰਾ ਜੋ ਗੁਰਬਾਣੀ ਦਾ ਸਿਧਾਂਤ ਹੈ, ਸੱਚੇ ਪਾਤਸ਼ਾਹ ਜੀ ਦਾ ਸਿਧਾਂਤ ਹੈ, ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਫਿਰ ਉਹਨਾਂ ਨੇ ਆਰੰਭ ਕੀਤਾ ਵੀ ਇੱਕ ਤੋਂ ਹੀ ਸਾਰਾ ਸੰਸਾਰ ਹੈ ਜਿਹੜਾ ਪੈਦਾ ਹੋਇਆ ਤੇ ਇੱਕ ਹੀ ਸੰਸਾਰ ਨੂੰ ਸਭ ਨੂੰ ਚਲਾ ਰਹੇ ਹੈ। ਇੱਕ ਦੇ ਹੀ ਬਣਾਏ ਹੋਏ ਸਭ ਨੇ ਤੇ ਉਸੇ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਬਣਾਈ ਹੋਈ ਹੈ, ਇਹ ਸਾਰਾ ਸੰਸਾਰ ਬਣਾਇਆ ਹੋਇਆ ਹੈ। ਪੜ੍ਹਦੇ ਆ ਨਾ ਗੁਰਬਾਣੀ ਅੰਦਰ, ਆਪੀ ਨਾ ਆਪ ਸਾਜਿਓ ਆਪੀ ਨਾ ਰਚਿਓ ਨਾਉ, ਦੂਈ ਕੁਦਰਤ ਸਾਜੀਐ ਕਰ ਆਸਨ ਡਿਠੋ ਜਾਓ। ਉਹ ਅਕਾਲ ਪੁਰਖ ਵਾਹਿਗੁਰੂ ਨੇ ਸਭ ਸੰਸਾਰ ਆਪ ਬਣਾਇਆ ਹੈ ਤੇ ਵਿੱਚ ਆਪ ਫਿਰ ਸੱਚੇ ਪਾਤਸ਼ਾਹ ਜੀ ਬੈਠਾ ਹੋਇਆ ਹੈ, ਜਿਹੜਾ ਸਭ ਸੰਸਾਰ ਨੂੰ ਚਲਾ ਰਿਹਾ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਬਣਾਇਆ ਵੀ ਉਹਨੇ ਹੈ ਤੇ ਚਲਾ ਵੀ ਉਹ ਰਿਹਾ ਹੈ, ਤੇ ਫਿਰ ਤੁਸੀਂ ਕਿਹੜੀਆਂ ਜਾਤਾਂ ਦੀਆਂ, ਕਿਹੜੀਆਂ ਪਾਤਾਂ ਦੀਆਂ, ਕਿਹੜੇ ਧਰਮਾਂ ਦੀਆਂ ਵੰਡੀਆਂ ਪਾ ਰਹੇ ਹੋ? ਇੱਥੇ ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਚਾਹੇ ਕੋਈ ਵੀ ਆਏ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼।